ਮੈਂ ਬੇਬੇ ਤੋਂ ਪੈਸੇ ਫੜ ਕੇ ਤੈਨੂੰ ਦਿੱਤੇ, ਬੇਬੇ ਤੋਂ ਛਿੱਤਰ ਮੈਂ। ਤਾਂ ਨਿਬੜ ਗਿਆ ਕੰਮ।
ਹੋਰ ਗਗਨ ਭੈਣ, ਕਿਵੇਂ ਆ?
ਵਧੀਆ ਵਧੀਆ ਰਾਣੀ ਭੈਣ, ਤੂੰ ਸੁਣਾ?
ਮੈਂ ਵੀ ਵਧੀਆ ਵਾਂ। ਆ ਜਾ, ਬਹਿ ਜਾ, ਆ ਜਾ।
ਸੁਣਾ ਭੈਣੇ, ਕੋਈ ਨਵੀਂ ਤਾਜ਼ੀ?
ਬਸ ਭੈਣੇ, ਮੈਂ ਤਾਂ ਤੇਰੇ ਕੋਲੋਂ ਇੱਕ ਕੰਮ ਆਈ ਸੀ।
ਅੱਛਾ, ਕੀ?
ਉਹ ਭੈਣੇ, ਮੈਨੂੰ ਤਾਂ 10,000 ਰੁਪਏ ਦੀ ਲੋੜ ਸੀ। ਇਸ ਵਾਰ ਸਾਡਾ ਹੱਥ ਬਾਹਲਾ ਤੰਗ ਆ। ਮੈਂ ਤੈਨੂੰ ਮਹੀਨੇ ਕੁ ਤੱਕ ਜਦੋਂ ਪੂਰਾ ਹੋ ਗਿਆ, ਤੈਨੂੰ ਮੈਂ ਮੋੜ ਦੂੰਗੀ।
ਅੱਛਾ, ਚੱਲ ਕੋਈ ਨਾ, ਮੈਂ ਬੇਬੇ ਗੁਰਦੁਆਰੇ ਨੂੰ ਗਈ ਹੋਈ ਆ, ਆ ਜਾਂਦੀ ਆ, ਫਿਰ ਤੈਨੂੰ ਪੁੱਛ ਕੇ ਦੱਸ ਦਿੰਨੀ ਆ।
ਕਰਨੀ ਭੈਣੇ, ਮੇਰਾ ਤੂੰ ਕੰਮ ਕਰਨਾ, ਮੈਂ ਬਹੁਤ ਮਾਣ ਨਾਲ ਆਈ ਆ। ਜਿਹੜਾ ਮੈਂ ਤੈਨੂੰ ਕਰਾਰ ਕਰਤਾ, ਪੂਰੇ ਮਹੀਨੇ ਤੱਕ ਮੈਂ ਤੇਰੇ ਪੈਸੇ ਮੋੜ ਦੂੰ।
ਕੋਈ ਨਾ ਕੋਈ ਨਾ ਰਾਣੀ, ਤੂੰ ਫਿਕਰ ਨਾ ਕਰ, ਆ ਲੈਣ ਦੇ ਬੇਬੇ ਨੂੰ, ਮੈਂ ਜ਼ਰੂਰ ਕਰਦੀ ਆ ਗੱਲ ਬੇਬੇ ਨਾਲ।
ਭੈਣੇ, ਤੂੰ ਗੱਲ ਕਰ ਲਈ, ਫਿਰ ਮੈਂ ਕਦੋਂ ਕੁ ਤੱਕ ਆਵਾਂ ਤੇਰੇ ਕੋਲੇ?
ਤੂੰ ਐਂ ਕਰੀ, ਸ਼ਾਮ ਕੁ ਨੂੰ ਆ ਜੀ।
ਚੱਲ ਠੀਕ ਆ ਭੈਣੇ, ਮੈਂ ਤੈਨੂੰ ਸ਼ਾਮ ਨੂੰ ਪਤਾ ਕਰਕੇ ਜਾਊਂਗੀ ਫਿਰ। ਮੇਰਾ ਕੰਮ ਕਰ ਦੀਂ ਭੈਣ ਬਣ ਕੇ, ਬਹੁਤ ਜ਼ਰੂਰੀ ਆ।
ਹਾਂ, ਕੋਈ ਨਾ, ਕੋਈ ਨਾ ਕੋਈ ਨਾ, ਮੈਂ ਕਰਦੀ ਆ ਬੇਬੇ ਨਾਲ।
ਚੱਲ, ਸ਼ਾਮ ਤੱਕ ਆ ਕੇ ਪਤਾ ਕਰਕੇ ਜਾਊਂ, ਮੇਰਾ ਕੰਮ ਕਰ ਦੇਵੀਂ।
ਹਾਂ ਹਾਂ, ਕੋਈ ਨਾ ਕੋਈ ਨਾ।
ਚੱਲ ਠੀਕ ਆ।
ਚੰਗਾ ਚੰਗਾ। ਬੇਬੇ ਜੀ, ਤੁਸੀਂ ਬਾਹਰ ਹੀ ਮੰਜਾ ਡਾਹ ਲਿਆ?
ਮੈਨੂੰ ਗਰਮੀ ਬਾਹਲੀ ਲੱਗਦੀ ਸੀ, ਮੈਂ ਕਿਹਾ ਚੱਲ ਭੋਰਾ ਬਾਹਰ ਖੁੱਲੇ 'ਚ ਬਹਿ ਜਾਂਦੀ ਆ।
ਹਾਂ, ਇੱਥੇ ਹਵਾ ਸਿੱਧੀ ਆਉਂਦੀ ਆ।
ਹਾਂ।
ਓਹੋ ਬੇਬੇ ਜੀ, ਗਵਾਂਢਣ ਆਈ ਸੀ ਆਪਣੀ।
ਹਾਂ।
ਰਾਣੀ, ਉਹ 10,000 ਰੁਪਇਆ ਮੰਗਦੀ ਸੀਗੀ।
ਲੈ, ਕਹਿ ਦੇ ਉਹਨੂੰ, ਤੂੰ ਕਹਿ ਹੈ ਨਹੀਂ ਸਾਡੇ ਕੋਲੇ।
ਲੈ ਦੱਸ ਬੇਬੇ ਜੀ, ਮੈਂ ਐਂ ਕਿਵੇਂ ਜਵਾਬ ਦੇ ਦਾਂ? ਉਹਦੇ ਨਾਲ ਤਾਂ ਮੇਰੀ ਇੰਨੀ ਬਣਦੀ ਆ, ਸਾਡੀ ਤੇ ਟੁੱਟ ਜੂ ਆਪਸ ਵਿੱਚ ਦੋਨਾਂ ਦੀ।
ਦੇਖ ਪੁੱਤ, ਟੁੱਟ ਤਾਂ ਤੇਰੀ ਤਾਂ ਵੀ ਜਾਣੀ ਐ ਜੇ ਤੂੰ ਪੈਸੇ ਦੇ ਤੇ। ਉਧਾਰ ਬਹੁਤ ਮਾੜੀ ਚੀਜ਼ ਹੁੰਦੀ ਐ ਪੁੱਤ। ਜੇ ਉਹ ਤੇਤੋਂ ਹੁਣ ਗੁੱਸੇ ਹੋ ਗਈ, ਜੇ ਤੂੰ ਉਹਨੂੰ ਪੈਸੇ ਨਾ ਦਿੱਤੇ, ਉਹਨੇ ਥੋੜਾ ਟਾਈਮ ਗੁੱਸੇ ਹੋਣਾ ਵਾ, ਪਰ ਜੇ ਤੂੰ ਉਹਨੂੰ ਪੈਸੇ ਦੇ ਤੇ ਫਿਰ ਤੇਰਾ ਜ਼ਿਆਦਾ ਫਰਕ ਪੈ ਜਾਣਾ ਵਾ। ਮੈਨੂੰ ਪਤਾ ਉਹ ਤੋਂ ਮੋੜੇ ਨਹੀਂ ਜਾਣੇ।
ਨਹੀਂ ਬੇਬੇ, ਉਹ ਕਹਿੰਦੀ ਸੀਗੀ ਮੈਂ ਜਿਹੜਾ ਤੇਰੇ ਨਾਲ ਕਰਾਰ ਕਰੂੰਗੀ ਉਹ ਤੋਂ ਝੂਠੀ ਨਹੀਂ ਪੈਂਦੀ। ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਕਹਿੰਦੀ ਸੀ ਪੈਸੇ ਮੋੜ ਦੂੰ ਤੇਰੇ।
ਪੁੱਤ, ਮੇਰੀ ਗੱਲ ਮੰਨ ਲੈ, ਉਹ ਤੋਂ ਨਹੀਂ ਮੁੜਨੇ ਹੈਗੇ ਪੈਸੇ, ਰਹਿਣ ਦੇ ਭਾਈ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਗੁੱਲਾਂ ਦਾ।
ਉਹਦਾ ਕੀ ਪਤਾ, ਮੁੜ ਕੇ ਕੁਛ ਹੋਰ ਕਹੂਗੀ, ਫਿਰ ਕੁਛ ਹੋਰ, ਤੇ ਬਾਅਦ ਵਿੱਚ ਕਹਿ ਦਿੰਦੇ ਤੂੰ ਕੌਣ ਤੇ ਮੈਂ ਕੌਣ।
ਬੇਬੇ ਮੋੜ ਦੂਗੀ, ਤੂੰ ਮੈਨੂੰ ਦੇ 10,000 ਰੁਪਇਆ, ਮੈਂ ਉਹਨੂੰ ਦੇ ਕੇ ਆਉਣਾ ਵਾ।
ਤਾਂ ਤੇਰੀ ਜ਼ਿੰਮੇਵਾਰੀ ਆ, ਮਹੀਨੇ ਬਾਅਦ ਮੈਂ ਤੇਰੇ ਤੋਂ 10,000 ਰੁਪਇਆ ਲੈਣਾ।
ਹਾਂ ਹਾਂ, ਕੋਈ ਨਾ ਬੇਬੇ, ਮੇਰੀ ਜ਼ਿੰਮੇਵਾਰੀ ਆ, ਤੂੰ ਬੇਫਿਕਰ ਰਹਿ।
ਦੇਖ ਲਾ, ਹੁਣ ਤਾਂ ਮੈਂ ਤੈਨੂੰ ਦੇ ਦਿੰਨੀ ਆ, ਮੁੜ ਕੇ ਮੈਂ ਤੇਰੇ ਤੋਂ ਹੀ ਲੈਣੇ ਆ।
ਹਾਂ ਹਾਂ, ਕੋਈ ਨਾ ਕੋਈ ਨਾ ਬੇਬੇ, ਤੂੰ ਦੇ ਮੈਨੂੰ।
ਚੱਲ ਠੀਕ ਆ, ਤੈਨੂੰ ਮੈਂ ਦੇ ਦਿੰਨੀ ਆ।
ਹਾਂਜੀ। ਭੈਣ, ਮੇਰੀ ਭੈਣ ਮੋੜ ਦੀ ਹੁਣ ਪੂਰੇ ਮਹੀਨੇ ਬਾਅਦ, ਮੈਂ ਤਾਂ ਆਪ ਬੇਬੇ ਤੋਂ ਲੈ ਕੇ ਦਿੱਤੇ ਆ ਤੈਨੂੰ।
ਇਹ ਤੂੰ ਬੇਫਿਕਰ ਹੋ ਜਾ, ਮੈਂ ਜਿਹੜੀ ਜ਼ਬਾਨ ਕਰਤੀ ਨਾ ਮੈਂ ਉਹਦੇ ਤੇ ਪੱਕੀ ਰਹਿਣੀ ਹੁੰਨੀ ਆ। ਮੈਂ ਤੈਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ।
ਮੈਂ ਇਸੇ ਗੱਲ ਤੇ ਰਹੀ, ਅੱਜ 20 ਤਰੀਕ ਆ, ਅਗਲੀ 20 ਤੱਕ ਮੈਨੂੰ ਪੈਸੇ ਮੋੜ ਦੀ।
ਭੈਣੇ ਪੱਕਾ, ਮੈਂ 20 ਤੋਂ 21 ਨਹੀਂ ਹੋਣ ਦਿੰਦੀ, ਮੈਂ ਤੈਨੂੰ 20 ਤਰੀਕ ਨੂੰ ਤੇਰੇ ਪੈਸੇ ਮੋੜ ਕੇ ਜਾਊਂਗੀ।
ਬਸ ਠੀਕ ਆ ਭੈਣੇ, ਆਈਂ ਚੇਤਾ ਰੱਖੀ ਹੁਣ।
ਠੀਕ ਆ ਠੀਕ ਆ, ਚੱਲ ਠੀਕ ਆ ਭੈਣੇ, ਮੈਂ ਤਾਂ ਆਪਦੇ ਘਰ ਨੂੰ ਚੱਲਦੀ ਆ।
ਹਾਂ ਚੰਗਾ ਚੰਗਾ ਭੈਣੇ, ਠੀਕ ਆ।
ਜਾਨੀ ਆ ਫਿਰ।
ਭੈਣੇ ਪੱਕਾ ਫਿਰ ਮੋੜ ਦੀ ਮੇਰੇ ਟਾਈਮ ਨਾਲ।
ਹਾਂ ਹਾਂ, ਕੋਈ ਨਾ, ਤੂੰ ਬੇਫਿਕਰ ਰਹਿ।
ਹਾਂ ਠੀਕ ਆ।
ਗੱਲ ਸੁਣ ਕੁੜੀਏ ਮੇਰੀ।
ਹਾਂਜੀ।
ਸਿਆਣਿਆਂ ਨੇ ਕਿਹਾ ਵਾ, ਉਧਾਰ ਲੈਣ ਵਾਲਾ ਤਾਂ ਇੱਕ ਵਾਰ ਮੰਗਦਾ, ਦੇਣ ਵਾਲੇ ਨੂੰ ਤਾਂ ਬਾਰ-ਬਾਰ ਮੰਗਣਾ ਪੈਂਦਾ ਹੁੰਦਾ ਵਾ।
ਤੁਸੀਂ ਬੇਫਿਕਰ ਹੋ ਜਾਓ ਬੇਬੇ ਜੀ, ਤੁਸੀਂ ਤਾਂ ਐਵੇਂ ਹੀ ਟੈਨਸ਼ਨ ਲਈ ਜਾਂਦੇ ਆ, ਉਹਨੇ ਆਪੇ ਟਾਈਮ ਤੇ ਮੋੜ ਦੇਣੇ ਆ ਮੈਨੂੰ।
ਚੱਲ ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਊ ਭਾਈ ਫਿਰ। ਨੀ ਸੱਚ ਗਗਨ।
ਹਾਂਜੀ।
ਨੀ ਅੱਜ ਤਾਂ 20 ਤਰੀਕ ਹੋ ਗਈ।
ਹਾਂਜੀ ਬੇਬੇ।
ਤੇ ਉਹ ਤਾਂ ਉਹਨੂੰ ਤੂੰ 20 ਤਰੀਕ ਨੂੰ ਤਾਂ ਪੈਸੇ ਦਿੱਤੇ ਸੀ, ਉਹਦੇ ਘਰੇ ਜਾ ਕੇ ਆਉਣਾ ਸੀ, ਲੈ ਦੇ ਕੇ ਤਾਂ ਗਈ ਨੀ ਪੈਸੇ ਉਹ।
ਕੋਈ ਗੱਲ ਨੀ ਬੇਬੇ, ਆਪਾਂ ਸ਼ਾਮ ਤੱਕ ਉਡੀਕ ਲੈਨੇ ਆ, ਉਹਨੇ ਮੇਰੇ ਨਾਲ ਇਕਰਾਰ ਕੀਤਾ ਹੋਇਆ, ਉਹ ਆਊਗੀ ਸ਼ਾਮ ਤੱਕ ਦੇ ਕੇ ਜਾਊ ਪੈਸੇ।
ਚੱਲ ਠੀਕ ਆ, ਮੈਨੂੰ ਤਾਂ ਲੱਗਦੀ ਨੀ ਆਉਂਦੀ, ਉਹਨੇ ਕਿੱਥੋਂ ਦੇ ਕੇ ਜਾਣੇ ਆ।
ਦਊਗੀ ਬੇਬੇ, ਤਾਂ ਐਵੇਂ ਕਹੀ ਜਾਂਦੀ ਹੈ, ਦੇ ਜਾਣੇ ਉਹਨੇ ਸ਼ਾਮ ਤੱਕ ਅੱਜ।
ਨੀ ਗੱਲ ਸੁਣ ਗਗਨ।
ਹਾਂਜੀ।
ਕੱਲ ਤਾਂ ਉਹਨੂੰ ਉਡੀਕਦੀ ਨੇ ਤੇ ਹਨੇਰਾ ਹੀ ਕਰ ਲਿਆ, ਉਹ ਆਈ ਤਾਂ ਹੈ ਨੀ। ਅੱਜ ਤਾਂ 21 ਤਰੀਕ ਹੋ ਗਈ, ਅੱਜ ਤਾਂ ਜਾ ਕੇ ਤਾਂ ਪੈਸੇ ਮੰਗ ਲਿਆ।
ਹਾਂ ਹਾਂ ਬੇਬੇ, ਉਹਦੇ ਕੋਲ ਹੀ ਚੱਲੀ ਆ ਮੈਂ, ਜਾ ਕੇ ਆਉਣੀ ਆ।
ਆਹੋ, ਚੱਲ ਜਾਇਆ ਜਾਇਆ ਉਹਦੇ ਘਰੇ, ਐਂ ਤਾਂ ਇਹਨੇ ਦੇਣੇ ਨੀ। ਪਤਾ ਤੈਨੂੰ ਵੀ ਹੁਣ ਲੱਗੂਗਾ ਇਸ ਮੈਂ ਕੀ ਕਹਿੰਦੀ ਸੀ, ਉਹਨੇ ਕਿ ਪੈਸੇ ਤੈਨੂੰ।
ਹਾਏ ਨੀ, ਇਹ ਕਿੱਧਰੋਂ ਆ ਗਈ?
ਆ ਜਾ ਭੈਣੇ, ਗਗਨ ਭੈਣੇ ਆ ਜਾ।
ਹੋਰ ਭੈਣੇ, ਮੈਂ ਤਾਂ ਤੈਨੂੰ ਰਾਤ ਹਨੇਰੇ ਤੱਕ ਉਡੀਕੀ ਗਈ। ਕੱਲ 20 ਤਰੀਕ ਸੀਗੀ।
ਅੱਛਾ ਭੈਣੇ।
ਤੂੰ ਆਈ ਨਾ, ਮੈਂ ਤਾਂ ਸ਼ਾਮ ਤੱਕ ਉਡੀਕਿਆ। ਮੈਂ ਕਿਹਾ ਅੱਜ ਤਾਂ 21 ਹੋ ਗਈ, ਮੈਂ ਅੱਜ ਜਾ ਕੇ ਆਉਣੀ ਆ। ਹੁਣ ਤਾਂ ਮੇਰੇ ਪੈਸਿਆਂ ਦਾ।
ਓਹੋ ਓਹ ਭੈਣੇ, ਤੂੰ ਫਿਕਰ ਕਾਹਤੋਂ ਕਰਦੀ ਆ? ਉਹ ਤਾਂ ਮੇਰਾ ਹੱਥ ਬਾਹਲਾ ਤੰਗ ਹੋ ਗਿਆ ਸੀਗਾ ਤੇ ਕਿਸੇ ਪਾਸਿਓਂ ਬਣੇ ਨੀ ਗੇ। ਜੇ ਮੈਨੂੰ ਬਣੇ, ਮੈਂ ਤੈਨੂੰ ਇੱਕ ਦੋ ਦਿਨਾਂ ਤੱਕ ਆਪੇ ਫੜਾਉਣ ਆਊਂ, ਤੂੰ ਬੇਫਿਕਰ ਹੋ ਜਾ।
ਲੈ ਵੇਖ ਲੈ ਭੈਣੇ, ਉਹ ਤਾਂ ਤੂੰ ਕਹਿੰਦੀ ਸੀ 20 ਤੋਂ 21 ਨਹੀਂ ਹੋਣ ਦਿੰਦੀ ਮੈਂ।
ਗੱਲ ਨਹੀਂ ਭੈਣੇ, ਤੂੰ ਫਿਕਰ ਕਾਹਤੋਂ ਕਰਦੀ ਆ? ਮੈਂ ਦੋ ਤਿੰਨ ਦਿਨਾਂ ਨੂੰ ਤੈਨੂੰ ਫੜਾ ਜਾਣੇ ਨੇ। ਤੂੰ ਤਾਂ ਐਵੇਂ ਗੱਲਾਂ ਕਰਦੀ ਰਹਿੰਦੀ ਆ, ਤੂੰ ਐਵੇਂ ਫਿਕਰ ਕਾਹਤੋਂ ਕਰਦੀ ਹੁੰਨੀ ਆ ਗਗਨ ਭੈਣੇ? ਦੱਸ, ਤੇਰੇ ਕਿਹੜਾ ਪੈਸੇ ਕਿਤੇ ਚੱਲੇ ਆ? ਮੈਂ ਕਿਹੜਾ ਇੱਥੋਂ ਪਿੰਡ ਛੱਡ ਕੇ ਭੱਜ ਜਾਣਾ ਵਾ? ਬਸ ਦੋ ਚਾਰ ਦਿਨਾਂ ਨੂੰ ਪੈਸੇ ਆ ਜਾਣੇ ਆ, ਮੈਂ ਤੈਨੂੰ ਫੜਾ ਦੇਣੇ ਆ। ਤੇਰੇ ਤਾਂ ਪੈਸੇ ਦੁੱਧ ਪੀਂਦੇ ਆ, ਤੇਰੇ ਕਿਹੜਾ ਪੈਸੇ ਭੱਜੀ ਜਾਂਦੇ ਆ? ਬਸ ਤੂੰ ਬੇਫਿਕਰ ਹੋ ਜਾ, ਮੈਂ ਤੈਨੂੰ 25 ਤਰੀਕ ਨੂੰ ਤੇਰੇ ਹੱਥ ਤੇ ਪੈਸੇ ਆਪ ਰੱਖ ਕੇ ਆਊਂ।
ਚੱਲ ਠੀਕ ਆ ਫਿਰ ਭੈਣੇ, ਮੈਂ ਤਾਂ ਚੱਲਦੀ ਆ ਫਿਰ। ਲੈ ਭੈਣੇ, ਮੈਨੂੰ ਤਾਂ ਐਂ ਲੱਗਦਾ ਮੇਰੇ ਤੋਂ ਤਾਂ ਗਲਤੀ ਹੋ ਗਈ, ਬੇਬੇ ਠੀਕ ਕਹਿੰਦੀ ਸੀਗੀ। ਚੱਲ ਖਬਰ 25 ਤਰੀਕ ਨੂੰ ਦੇ ਹੀ ਦੇਵੇ।
ਅੱਜ ਕੀ ਕਹਿੰਦੀ ਫਿਰ?
ਬੇਬੇ, ਉਹਨੇ 7 ਤਰੀਕ ਦਾ ਕਰਾਰ ਕੀਤਾ ਸੀ ਮੇਰੇ ਨਾਲ, ਅੱਜ ਦਾ। ਅੱਜ ਗਈ ਸੀ ਉਹਦੇ ਕੋਲੇ, ਕਹਿੰਦੀ ਮੈਂ ਤਾਂ ਭੁੱਲ ਗਈ ਕਿ ਮੈਂ ਤਾਂ 9 ਤਰੀਕ ਦਾ ਕਰਾਰ ਕੀਤਾ ਸੀਗਾ।
ਮੈਂ ਤੈਨੂੰ ਕਿਹਾ ਸੀ ਨਾ, ਨਾ ਲੈ ਪੰਗਾ।
ਹੋਰ ਬੇਬੇ, ਹੁਣ 9 ਨੂੰ ਕਹਿੰਦੀ ਆ, ਚੱਲ 9 ਵੀ ਆਈ ਲੈ।
ਹਾਂ, ਹੁਣ ਮੈਨੂੰ ਪਤਾ ਲੱਗ ਗਿਆ, ਬਸ ਇਹ ਯਾਦਾਸ਼ਤ ਜਿਹੜੀ ਆ, ਇਹ ਹਾਦਸਾ ਹੋਣ ਨਾਲ ਨਹੀਂ ਜਾਂਦੀ, ਇਹ ਤਾਂ ਉਧਾਰ ਲੈਣ ਨਾਲ ਵੀ ਚਲੀ ਜਾਂਦੀ ਆ।
ਹਾਂ ਬੇਬੇ, ਸਹੀ ਗੱਲ ਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੇਰੇ ਨਾਲ ਐਂ ਹੀ ਹੋਊ। ਹੁਣ ਇਹਨੇ ਕਿੱਥੋਂ ਮੋੜਨੇ ਆ ਪੈਸੇ?
ਪਰ ਬੇਬੇ, ਮੈਂ ਤਾਂ ਐਂ ਸੋਚਿਆ ਹੀ ਨਹੀਂ ਸੀਗਾ ਵੀ ਇਹਦਾ ਵਿਹਾਰ ਇੰਨਾ ਗੰਦਾ ਹੋ ਜਾਊਗਾ। ਹੁਣ ਜਦੋਂ ਜਾਨੀ ਆ, ਰੋਜ਼ ਨਵਾਂ ਬਹਾਨਾ ਘੜ ਦਿੰਦੀ, ਸਾਡੇ ਆਹ ਹੋ ਗਿਆ, ਸਾਡੇ ਉਹ ਹੋ ਗਿਆ, ਸਾਡੇ ਫਲਾਨੇ ਥਾਂ ਮਰਗ ਹੋ ਗਈ, ਸਾਡੇ ਧਰਿੰਕੜਾ ਨੁਕਸਾਨ ਹੋ ਗਿਆ, ਬਸ ਆਈਂ ਬਹਾਨੇ ਹੀ ਲਾਉਂਦੀ ਆ ਹੁਣ।
ਮੇਰੀ ਗੱਲ ਸੁਣ ਲਾ, ਆ ਦੁਨੀਆ ਭਰ ਦੇ ਜਿਹੜੇ ਦੁੱਖ ਨੇ ਨਾ, ਦੁਨੀਆ ਭਰ ਦੇ ਦੁੱਖ ਆਹ ਉਧਾਰ ਲੈਣ ਵਾਲਿਆਂ ਕੋਲ ਹੀ ਹੁੰਦੇ ਨੇ। ਇਹਨਾਂ ਦੇ ਕੋਲ ਕੋਈ ਬੰਦਾ ਬਹਿ ਜੇ, ਐ ਲੱਗੂ ਵੀ ਸਾਰੀ ਦੁਨੀਆ ਨਾਲ ਵੱਧ ਦੁਖੀ ਇਹੀ ਹੁੰਦੇ ਨੇ।
ਸਹੀ ਗੱਲ ਆ ਬੇਬੇ ਤੇਰੀ, ਪਰ ਬੇਫਿਕਰ ਹੋ ਜਾ ਤੂੰ, ਪੈਸੇ ਨਹੀਂ ਛੱਡਦੀ ਮੈਂ ਇਹਦੇ ਵੱਲ।
ਹੁਣ ਮੈਨੂੰ ਨਹੀਂ ਪਤਾ, ਮੈਂ ਤੈਨੂੰ ਕਿਹਾ ਸੀ ਨਾ ਤੇਰੀ ਜ਼ਿੰਮੇਵਾਰੀ ਆ, ਤੂੰ ਤਾਂ ਮੇਰੀ ਗੱਲ ਮੰਨੀ ਨਹੀਂ। ਹੁਣ ਮੈਨੂੰ 2-4 ਦਿਨਾਂ ਤੱਕ ਪੈਸੇ, ਹੁਣ 10,000 ਰੁਪਇਆ ਤੂੰ ਦੇਣਾ ਵਾ, ਮੈਨੂੰ ਨਹੀਂ ਪਤਾ, ਹੁਣ ਜਿੱਥੋਂ ਮਰਜ਼ੀ ਕਰੀ, ਹੁਣ ਪੈਸੇ ਤੂੰ ਦੇਂਗੀ ਮੈਨੂੰ।
ਇਹ ਕਿੱਥੋਂ ਆ ਗਈ? ਇਹ ਗਗਨ ਨਹੀਂ ਲੱਗਦੀ। ਹਾਏ, ਕਿੱਧਰ ਨੂੰ ਜਾਵਾਂ ਮੈਂ, ਕਿੱਧਰ ਨੂੰ ਜਾਵਾਂ ਮੈਂ? ਇਹ ਤਾਂ ਮੈਨੂੰ ਫੜ ਲੂਗੀ। ਇਹਨੇ ਮੈਨੂੰ ਦੇਖ ਤਾਂ ਲਿਆ। ਭੱਜ ਨੀ।
ਹਾਏ, ਮੈਨੂੰ ਆਏਂ ਕਾਹਤੋਂ ਲੱਗਦਾ ਜਿਵੇਂ ਰਾਣੀ ਹੁੰਦੀ ਆ। ਦੇਖਾਂ ਤਾਂ ਸਹੀ ਭੱਜ ਕੇ। ਹੈਂ, ਇਹ ਕਿੱਧਰ ਗਈ? ਗਾਇਬ ਹੀ ਹੋ ਗਈ। ਪੱਕਾ ਉਹੀ ਸੀਗੀ, ਮੈਂ ਤਾਂ ਦੇਖੀ ਆ, ਦਿਸਦੀ ਸੀਗੀ। ਹਾਂ, ਪਤਾ ਨਹੀਂ ਕਿੱਧਰ ਗਾਇਬ ਹੋ ਗਈ ਇਹ ਤਾਂ, ਇਹਦਾ ਕਿਹੜਾ ਪਤਾ ਲੱਗਦਾ ਵਾ। ਹਾਏ ਨੀ, ਮੈਂ ਤੈਨੂੰ ਕਿੱਥੇ ਪੈਸੇ ਦੇ ਕੇ ਫਸ ਗਈ ਆ। ਘਰੇ ਜਾਂਦੀ ਆ ਤਾਂ ਘਰੇ ਨਹੀਂ ਮਿਲਦੀ, ਜੇ ਬਾਹਰ ਦੇਖਦੇ ਕਈ ਵਾਰ ਜਿੰਦਾ ਲਾ ਜਾਂਦੀ ਆ। ਜਿਹਦਾ ਘਰ ਵਾਲਾ ਘਰੇ ਹੁੰਦਾ ਉਹ ਕਹੂਗਾ ਜਿਹਨੂੰ ਪੈਸੇ ਤੇ ਉਹਦੇ ਨਾਲ ਜਾ ਕੇ ਕਰ। ਇਹਨੇ ਤਾਂ ਮੈਨੂੰ ਤਪਾ ਮਾਰਿਆ। ਸ਼ੁਕਰ ਆ ਗਈ। ਹੁਣ ਮੈਂ ਕਰਦੀ ਆ, ਬਹਿ ਬਹਿ ਕੇ ਨਿਕਲ ਜਾ।
ਮਰ ਜਾਣਿਆਂ ਨੇ ਆਹ ਗਲੀ ਜਮਾਂ ਹੀ ਬੰਦ ਕੀਤੀ ਪਈ ਆ ਗੇਟ ਜਿਹਾ ਲਾ ਕੇ, ਨਹੀਂ ਤਾਂ ਮੈਂ ਪਿੱਛੋਂ ਦੀ ਲੰਘ ਜਾਣਾ ਸੀ। ਹੁਣ ਮੈਨੂੰ ਕਿੱਥੇ ਗਗਨ ਦੇ ਗੇਟਾਂ ਪਿੱਛੋਂ ਦੀ ਲੰਘਣਾ ਪੈਣਾ। ਹਾਏ ਨੀ, ਮੈਨੂੰ ਫੜ ਹੀ ਨਾ ਲੈਣ। ਲੈ, ਕਰੋਨਾ ਵਾਲਾ ਫਾਰਮੂਲਾ ਕਿੱਥੋਂ ਕੰਮ ਆਊ? ਵਾਹ ਵੀ ਰਾਣੀ, ਤੇਰਾ ਤਾਂ ਦਿਮਾਗ ਹੀ ਬੜਾ ਸੋਹਣਾ ਵਾ, ਇਹੀ ਵਰਤਦੀ ਆ ਮੈਂ ਤਾਂ। ਹੁਣ ਨਹੀਂ ਪਹਿਚਾਨਣਗੀਆਂ ਮੈਨੂੰ। ਚੱਲ ਵੀ, ਮੈਂ ਤਾਂ ਜਾਂਦੀ ਹਾਂ।
ਨੀ ਆ ਮੈਨੂੰ ਲੱਗਦੀ ਨੀ ਕੁੜੀਏ, ਨੀ ਤੂੰ ਰਾਣੀ ਨਹੀਂ? ਨੀ ਗੱਲ ਸੁਣ, ਨੀ ਤੂੰ ਰਾਣੀ ਨਹੀਂ ਲੱਗਦੀ?
ਹਾਂ ਚਾਚੀ, ਮੈਂ ਰਾਣੀ ਹੋਈ ਆ।
ਨੀ ਆ ਮੂੰਹ ਤੇ ਪਾ ਕੇ ਸਾਡੇ ਘਰ ਮੂਰਤੀ ਕਿੱਧਰ ਨੂੰ ਚੱਲੀ ਆ?
ਓਹੋ ਚਾਚੀ, ਮੈਂ ਮੂੰਹ ਥੋੜੀ ਲੁਕਾਉਣੀ ਆ, ਮੈਂ ਤਾਂ ਕਰੋਨਾ ਫੇਰ ਆ ਗਿਆ, ਮੈਂ ਤਾਂ ਤਾਂ ਪਾਇਆ ਹੋਇਆ ਵਾ।
ਆ ਗਿਆ ਕਰੋਨਾ, ਸਾਨੂੰ ਤਾਂ ਪਤਾ ਨਹੀਂ ਕਦੋਂ ਆਇਆ ਕਰੋਨਾ।
ਲੈ ਚਾਚੀ, ਤੈਨੂੰ ਨਹੀਂ ਪਤਾ, ਤੂੰ ਫਿਰ ਖਬਰਾਂ ਨਹੀਂ ਨਾ ਦੇਖਦੀ ਹੋਣੀ।
ਆਹੋ, ਆ ਗਿਆ ਹੋਣਾ ਕਰੋਨਾ, ਤਾਂ ਹੀ ਤਾਂ ਸਾਡੇ ਮੂੰਹ ਤੇ, ਘਰ ਦੇ ਮੂੰਹ ਤੇ ਆਹ ਲੁਕੋ ਕੇ ਮੂੰਹ ਚੱਲੀ ਆ ਆਰਾਮ ਨਾਲ।
ਓਹੋ, ਮੈਂ ਨਹੀਂ ਕਿਤੇ ਲੁਕੋ ਕੇ ਜਾਂਦੀ।
ਨਾ ਤੂੰ ਸੱਚ ਸਾਡੇ ਪੈਸੇ ਨਹੀਂ ਦਿੰਦੀ। ਗਗਨ ਜਦੋਂ ਤੁਹਾਡੇ ਘਰੇ ਆਉਂਦੀ, ਤੂੰ ਘਰੇ ਨਹੀਂ ਮਿਲਦੀ।
ਲੈ ਚਾਚੀ, ਮੈਂ ਤੇਰੇ ਤੋਂ ਕਦੋਂ ਪੈਸੇ ਲਏ ਆ? ਮੈਂ ਤਾਂ ਗਗਨ ਤੋਂ ਲਏ, ਮੇਰੀ ਤਾਂ ਉਹਦੇ ਨਾਲ ਗੱਲ, ਮੇਰੀ ਤੇਰੇ ਨਾਲ ਤਾਂ ਕੋਈ ਗੱਲ ਨਹੀਂ ਹੈਗੀ।
ਗਗਨ ਨੇ ਲੈ ਕੇ ਤਾਂ ਮੇਰੇ ਤੋਂ ਹੀ ਦਿੱਤੇ ਨੇ ਤੈਨੂੰ ਪੈਸੇ।
ਮੈਨੂੰ ਨਹੀਂ ਪਤਾ ਉਹਨੇ ਕਿਤੋਂ ਲੈ ਕੇ ਦਿੱਤੇ, ਕਿਤੋਂ ਨਹੀਂ ਲੈ ਕੇ ਦਿੱਤੇ, ਮੇਰੀ ਤਾਂ ਸਿਰਫ ਉਹਦੇ ਨਾਲ ਹੀ ਗੱਲ ਆ।
ਜੇ ਉਹਦੇ ਨਾਲ ਗੱਲ ਆ ਨਾ ਤਾਂ ਤੂੰ ਖੜ ਇੱਥੇ ਇੱਕ ਮਿੰਟ, ਹੁਣੇ ਮੈਂ ਉਹਨੂੰ ਸੱਦ ਕੇ ਲੈ ਕੇ ਆਉਣੀ ਆ।
ਜਾ ਜਾ ਲਿਆ।
ਇੱਥੇ ਹੀ ਖੜੀ, ਇੱਥੇ ਹੀ। ਨੀ ਗਗਨ, ਨੀ ਗਗਨ।
ਲੈ ਨੀ ਚਾਚੀ ਅੰਦਰ ਨੂੰ ਗਈ, ਮੈਂ ਤਾਂ ਭੱਜੀ।
ਨੀ ਆ ਜਾ, ਨੀ ਆ ਜਾ, ਉੱਥੇ ਖੜੀ।
ਕਿੱਥੇ ਆ ਬੇਬੇ, ਕਿੱਥੇ ਆ, ਕਿੱਥੇ ਆ ਬੇਬੇ?
ਨੀ ਕੁੜੇ, ਉਹ ਤਾਂ ਨਿਕਲ ਗਈ।
ਲੈ ਦੱਸ ਬੇਬੇ, ਤੂੰ ਫੜ ਕੇ ਅੰਦਰ ਲੈ ਕੇ ਆਉਣੀ ਸੀਗੀ।
ਨੀ ਮੈਂ ਤਾਂ ਤੇਰੇ ਮੱਥੇ ਲਾਉਣੀ ਸੀ, ਮੈਨੂੰ ਤਾਂ ਹਰਾਮਜ਼ਾਦੀ ਕਹਿੰਦੀ ਮੈਂ ਤਾਂ ਗਗਨ ਤੋਂ ਪੈਸੇ ਲਏ ਨੇ।
ਲੈ ਦੱਸ ਬੇਬੇ, ਫਿਰ ਉਹ ਤਾਂ ਨਿਕਲ ਗਈ।
ਨੀ ਨਿਕਲਣਾ ਤਾਂ ਹੈ ਹੀ ਉਹਨੇ। ਨੀ ਢਹਿ ਜਾਣੀ, ਮੈਂ ਤਾਂ ਬਾਹਰ ਆਉਂਦੀ ਨੀ ਪਛਾਣ ਨੀ ਢਹਿਣੀ, ਮੂੰਹ ਤੇ ਮਾਸਕ ਪਾਈ ਫਿਰਦੀ ਸੀ ਉਹ ਤਾਂ।
ਅੱਛਾ।
ਮੈਨੂੰ ਕਹਿੰਦੀ ਕਰੋਨਾ ਫੈਲ ਗਿਆ, ਕਰੋਨਾ।
ਅੱਛਾ।
ਦੇਖ ਲਾ, ਉਹ ਤਾਂ ਭੱਜ ਗਈ ਫਿਰ।
ਚੱਲ ਚੱਲ ਕੋਈ ਨਾ ਬੇਬੇ, ਕਿੰਨੇ ਕੁ ਦਿਨ ਲੱਗ ਜੂ, ਕਦੇ ਤਾਂ ਫੜਾਂਗੇ ਹੀ ਉਹਨੂੰ। ਹੱਥ ਆ ਹੀ ਜਾਣੀ ਆ ਹੁਣ।
ਹਾਂ ਚੱਲ ਆ ਜਾ, ਅੰਦਰ ਚੱਲਦੇ ਆ। ਤੂੰ ਕਿੱਥੇ ਪੰਗਾ ਲੈ ਬੈਠੀ ਇਹਨੂੰ ਪੈਸੇ ਦੇ ਕੇ।
ਹੋਰ ਬੇਬੇ।
ਨੀ ਇੱਕ ਵਾਰ ਤੁਹਾਡੇ ਬਾਪੂ ਤੋਂ ਕੋਈ ਪੈਸੇ ਲੈ ਗਿਆ 2 ਲੱਖ ਰੁਪਏ ਫੜ ਕੇ।
ਅੱਛਾ।
ਕਹਿੰਦਾ ਮੈਂ ਪਲਾਸਟਿਕ ਸਰਜਰੀ ਕਰਾਉਣੀ ਆ।
ਹਾਂ।
ਨੀ ਉਹ ਤਾਂ ਪਲਾਸਟਿਕ ਸਰਜਰੀ ਕਰਵਾ ਕੇ ਆ ਗਿਆ ਤੇ ਤੇਰਾ ਬਾਪੂ ਮੁੜ ਕੇ ਲੱਭਦਾ ਫਿਰੇ। ਨੀ ਉਹ ਤਾਂ ਮੂੰਹ ਦੀ ਪਲਾਸਟਿਕ ਸਰਜਰੀ ਕਰਾਇਆ ਦਫਾ ਹੁਣ।
ਅੱਛਾ। ਲੈ ਦੱਸ।
ਉਹ ਤੁਹਾਡਾ ਬਾਪੂ ਉਹਨੂੰ ਲੱਭਦਾ ਫਿਰੇ ਮੁੜ ਕੇ।
ਫਿਰ ਕਿੱਥੇ ਲੱਭਣਾ ਸੀ?
ਹੋਰ।
ਨੇ ਹਜੇ ਤੱਕ ਨਹੀਂ ਆ ਗੇਟ ਆ। ਹੁਣ ਮੈਨੂੰ ਫੇਰ ਇਹਨਾਂ ਦੇ ਗੇਟਾਂ ਮੂਹਰ ਦੀ ਲੰਘਣਾ ਪੈਣਾ, ਹੋਰ ਨਾ ਇਹਨਾਂ ਦੀ ਬੁੜੀ ਫੇਰ ਟੱਕਰ ਜਾਵੇ ਚਾਚੀ ਮੈਨੂੰ। ਐ ਕਰਦੀ ਆ, ਚੁੰਨੀ ਨਾਲ ਹੀ ਮੂੰਹ ਲੁਕੋ ਲੈਨੀ ਆ, ਅੱਜ ਤਾਂ ਮਾਸਕ ਵੀ ਨਹੀਂ ਹੈਗਾ। ਆਹ ਰਾਣੀ ਨਹੀਂ ਲੱਗਦੀ ਗੀ।
ਅੱਜ ਨਹੀਂ ਕੁੱਤੀਏ ਤੈਨੂੰ ਮੈਂ ਜਾਣ ਦਿੰਦੀ। ਪੈਸੇ ਦੇ ਮੇਰੇ, ਕਿੱਥੇ ਆ?
ਉਹ ਨਹੀਂ ਭੈਣ, ਤੂੰ 2-4 ਦਿਨ ਰੁਕ ਜਾ, ਬਸ 4 ਕੁ ਦਿਨਾਂ ਨੂੰ ਤੇਰੇ ਪੈਸੇ ਮਿਲ ਜਾਣ, ਤੇਰੇ ਮੈਂ ਹੱਥ ਤੇ ਆਪ ਰੱਖ ਕੇ ਜਾਊਂ।
ਨਾ ਨਾ ਬਸ, ਸਾਨੂੰ ਤਾਂ ਹੁਣੇ ਦੇ ਪੈਸੇ।
ਉਹ ਭੈਣੇ, ਤੇਰੇ ਤਾਂ ਪੈਸੇ ਦੁੱਧ ਪੀਂਦੇ ਆ, ਤੈਨੂੰ ਕਾਹਦਾ ਫਿਕਰ ਆ?
ਨਾ ਨਾ ਬਸ, ਬਥੇਰਾ ਦੁੱਧ ਪੀ ਲਿਆ ਉਹਨਾਂ ਨੇ, ਤੂੰ ਮੇਰੇ ਪੈਸੇ ਦੇ ਹੁਣ।
ਉਹ ਕੋਈ ਨਾ ਭੈਣੇ, ਮੈਂ ਦੇ ਦੂੰ।
ਤੂੰ ਚੱਲ ਸਹੀ ਅੰਦਰ, ਬਹਿ ਕੇ ਗੱਲ ਕਰੂੰ ਅੱਜ ਮੈਂ।
ਉਹ ਭੈਣੇ, ਤੂੰ ਇੱਥੇ ਹੀ ਕਰ ਲੈ ਨਾ ਗੱਲ।
ਨਹੀਂ ਨਹੀਂ, ਤੂੰ ਚੱਲ ਤਾਂ ਸਹੀ ਅੰਦਰ।
ਨਹੀਂ ਉਹ ਭੈਣੇ, ਤੂੰ ਇੱਥੇ ਹੀ ਕਰ ਲੈ ਗੱਲ ਜਿਹੜੀ ਕਰਨੀ ਆ।
ਨਹੀਂ ਤੂੰ ਆ ਜਾ, ਬਹਿ ਕੇ ਕਰਾਂਗੇ ਗੱਲ, ਕੋਈ ਨਾ ਤੂੰ ਆ ਜਾ।
ਉਹ ਚੱਲ ਫਿਰ।
ਚੱਲ ਆ ਜਾ, ਆ ਜਾ, ਬਹਿ ਕੇ ਕਰਾਂਗੇ ਗੱਲ, ਤੂੰ ਖੜ ਇੱਥੇ ਮਾੜਾ ਜਿਹਾ।
ਲਾ। ਹਾਂ ਹਾਂ, ਹੈ ਭੈਣੇ, ਤੂੰ ਗੇਟ ਕਾਹਤੋਂ ਲਾਈ ਜਾਨੀ ਆ? ਆਪਾਂ ਬਹਿ ਕੇ ਗੱਲ ਕਰ ਲੈਂਦੇ ਆ ਬਸ।
ਕੋਈ ਨਾ ਕੋਈ ਨਾ, ਦੱਸਦੀ ਆ ਤੈਨੂੰ ਮੈਂ, ਦੱਸਦੀ ਆ, ਕੋਈ ਨਾ ਖੜ ਜਾ।
ਕੋਈ ਨਾ, ਆਪਾਂ ਬਹਿ ਕੇ, ਤੇਰੇ ਤਾਂ ਪੈਸੇ ਦੁੱਧ ਪੀਂਦੇ ਆ, ਫੇਰ ਕੀ ਵੱਡੀ ਗੱਲ ਥੋੜੀ ਆ ਨਾਲੇ।
ਮੈਂ ਹਾਂ ਬਥੇਰਾ ਦੁੱਧ ਪੀ ਲਿਆ ਉਹਨਾਂ ਨੇ, ਬਸ ਹੁਣ ਨੀ ਦੁੱਧ ਪੀਣਾ। ਹੁਣ ਦੱਸ ਮੈਨੂੰ ਕੁੱਤੀਏ, ਮੈਂ ਤੇਰਾ ਇੰਨਾ ਵਿਸ਼ਵਾਸ ਕੀਤਾ, ਮੈਂ ਬੇਬੇ ਤੋਂ ਪੈਸੇ ਫੜ ਕੇ ਤੈਨੂੰ ਦਿੱਤੇ, ਬੇਬੇ ਤੋਂ ਛਿੱਤਰ ਮੈਂ ਖਾਦੇ, ਗਾਲਾਂ ਮੈਂ ਖਾਧੀਆਂ।
ਹਾਏ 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 ਮੰਮੀ, ਹਾਏ ਹਾਏ, ਚਾਚੀ ਬਚਾ ਲਾ, ਹਾਏ ਚਾਚੀ ਬਚਾ ਲਾ, ਹਾਏ ਚਾਚੀ ਬਚਾ ਲਾ, ਹਾਏ ਚਾਚੀ ਬਚਾ ਲਾ।
ਨੀ ਰਹਿਣ ਦੇ, ਰਹਿਣ ਦੇ, ਨੀ ਰਹਿਣ ਦੇ।
ਨਾ ਬੇਬੇ, ਤੂੰ ਅੱਜ ਵਿੱਚ ਨਾ ਇਹਨੂੰ ਬਣਾ ਲੈਣ ਦੇ ਅੱਜ ਮੈਨੂੰ ਬੰਦੇ ਦਿੱਤੀ ਨਾ ਤੂੰ ਫੜ ਜਾ।
ਨਾ ਗਗਨ ਹਟ ਜਾ, ਹਟ ਜਾ ਗਗਨ, ਹਟ ਜਾ, ਹਟ ਜਾ ਗਗਨ, ਛੱਡ ਦੇ ਤੂੰ ਝਾੜੂ।
ਬਚਾ ਲਾ ਇਹ ਤਾਂ।
ਨੀ ਤੂੰ ਬਣੀ ਕੀ ਫਿਰਦੀ ਐ?
ਲੈ ਭੈਣੇ, ਮੈਂ ਦੇ ਹੀ ਦੇਣੇ, ਮੈਂ ਕਿਹੜਾ ਪਿੰਡ ਛੱਡ ਕੇ ਭੱਜੀ ਜਾਨੀ ਆ।
ਆਹੋ, ਪੈਂਟ ਛੱਡ ਕੇ ਨੀ ਭੱਜਦੀ ਤੂੰ। ਮੈਥੋਂ ਲੈਣ ਵੇਰ ਤਾਂ ਉਹਨੇ ਮੈਨੂੰ ਤਾਂ ਤੂੰ ਨਹੀਂ ਕੀਤੀ ਜਿੰਨੇ ਮੈਨੂੰ ਤੇਥੋਂ ਕਰਨੀਆਂ ਪੈ ਗਈਆਂ ਲੈਣ ਵੇਰੇ ਮੈਨੂੰ ਤਾਂ।
ਲੈ ਭੈਣੇ, ਮੈਂ ਤਾਂ ਤੂੰ ਤਾਂ ਮੇਰੇ ਮਾਰ ਮਾਰ ਕੇ ਪਾਸੇ ਭੰਦੇ ਸਾਰੇ।
ਆਏਂ ਕਰ, ਤੂੰ ਫੋਨ ਫੜਾ ਇੱਧਰ ਮੈਨੂੰ।
ਲੈ ਭੈਣੇ, ਮੇਰਾ ਫੋਨ ਤਾਂ ਦੇ।
ਇਹਦਾ ਫੋਨ ਫੜਾ ਦੇ, ਤੂੰ ਕਾਹਤੋਂ ਫੜ ਲਿਆ?
ਨਾ ਨਾ ਬੇਬੇ, ਪੈਸੇ ਦੇ ਕੇ ਜਾਊਗੀ ਤਾਂ ਲੈ ਜਾਊਗੀ। ਮੈਂ ਇਹਦੇ ਮਗਰ ਬਥੇਰਾ ਖੱਜਲ ਹੋਈ ਆ, ਬਥੇਰਾ ਖਰਾਬ ਹੋਈ ਆ। ਇਹਦੇ ਘਰੇ ਜਾਂਦੀ ਸੀ, ਕਦੇ ਮੈਨੂੰ ਕਹਿ ਦਿੰਦੀ ਸੀ 25 ਤਰੀਕ ਨੂੰ ਆ ਜੀ, ਕਦੇ 29 ਤਰੀਕ ਨੂੰ ਆ ਜੀ, ਕਦੇ 7 ਤਰੀਕ ਨੂੰ ਆ ਜੀ। ਮੈਨੂੰ ਤਾਂ ਇਹਦੇ ਘਰੋਂ ਕੀ ਮਿਲਿਆ? ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ। ਪੈਸੇ ਤਾਂ ਮੈਨੂੰ ਮਿਲੇ ਨਹੀਂ, ਮਿਲੀ ਤਾਂ ਮੈਨੂੰ ਤਰੀਕ ਹੀ ਮਿਲੀ ਸਿਰਫ।
ਕੋਈ ਨਾ, ਹੁਣ ਫੋਨ ਫੜਾ ਦੇ ਤੂੰ ਇਹਦਾ।
ਨਾ ਨਾ ਬੇਬੇ, ਫੋਨ ਨਹੀਂ ਦੇਣਾ। ਤੂੰ ਇੱਥੇ ਖੜੀ ਕੀ ਕਰਦੀ? ਤੁਰਦੀ ਬਾਣਾ ਆਪਦਾ, ਪੈਸੇ ਦੇ ਜੀ ਤੇ ਫੋਨ ਲੈ ਜੀ।
ਉਹ ਤਾਂ ਗਈ ਨੀ, ਫੋਨ ਫੜਾ ਦਿੰਦੀ ਤੂੰ ਉਹਦਾ। ਫੇਰ ਕੀ ਸੀ?
ਲੈ ਬੇਬੇ, ਐਵੇਂ ਫੜਾ ਦਿੰਦੀ, ਇੰਨਾ ਖੱਜਲ ਕੀਤਾ ਉਹਨੇ ਮੈਨੂੰ, ਬਥੇਰਾ ਖਰਾਬ ਹੋਈਆਂ ਉਹਦੇ ਮਗਰ ਮੈਂ।
ਨੀ ਗਗਨ, ਨੀ ਗਗਨ, ਨੀ ਤੈਨੂੰ ਗੱਲ ਪਤਾ ਲੱਗੀ?
ਕੀ ਹੋ ਗਿਆ ਬੇਬੇ?
ਨੀ ਉਹ ਤਾਂ ਥਾਣੇ ਚਲੀ ਗਈ ਦਰਖਾਸਤ ਲਿਖਾਉਣ ਤੇਰੇ ਤੇ।
ਅੱਛਾ।
ਹਾਂ, ਕਹਿੰਦੀ ਮੇਰਾ ਮੋਬਾਈਲ ਖੋਹ ਲਿਆ। ਮੈਂ ਤੈਨੂੰ ਕਿਹਾ ਸੀ ਫੜਾ ਦੇ ਫੜਾ ਦੇ, ਵੀ ਹੋਰ ਨਾ ਕੋਈ ਜੱਬ ਖੜਾ ਕਰ ਲਈ। ਹੁਣ ਐ ਕਰ, ਰਾਜੇ ਨੂੰ ਫੋਨ ਲਾ, ਉਹਨੂੰ ਖੇਤੋਂ ਸੱਦ ਫਟਾਫਟ।
ਹਾਂ ਚੰਗਾ ਬੇਬੇ, ਲਾਉਣੀ ਆ ਮੈਂ ਫੋਨ, ਹੁਣੇ ਲਾਉਣੀ ਆ।
ਨੀ ਉਹ ਤਾਂ ਦਫਾ ਹੋਣੀ ਥਾਣੇ ਬੈਠੀ ਆ।
ਹਾਏ। ਹੈਂ ਬੇਬੇ, ਵੈਸੇ ਤਾਂ ਰਾਣੀ ਨੇ ਮੈਨੂੰ ਅਕਲ ਸਿਖਾਤੀ। ਹੁਣ ਤਾਂ ਨਹੀਂ ਮੈਂ ਕਿਸੇ ਨੂੰ ਜ਼ਿੰਦਗੀ 'ਚ ਉਧਾਰ ਦਿੰਦੀ ਪੈਸੇ।
ਇਹ ਤਾਂ ਗੱਲ ਹੈਗੀ ਆ ਪੁੱਤ, ਜੇ ਕਿਸੇ ਨੂੰ ਉਧਾਰ ਪੈਸੇ ਦਿੱਤੇ ਤਾਂ ਲਿਹਾਜ਼ ਹੀ ਖਤਮ ਹੋ ਜਾਂਦੀ ਆ।
ਹੂੰ।
ਮੈਂ ਤਾਂ ਤੈਨੂੰ ਪਹਿਲਾਂ ਹੀ ਸਮਝਾਉਂਦੀ ਸੀ, ਆ ਵਾਲ ਮੇਰੇ ਐਂ ਨਹੀਂ ਚਿੱਟੇ ਹੋਏ, ਜ਼ਿੰਦਗੀ ਦਾ ਤਜਰਬਾ ਮੈਨੂੰ।
ਹੋਰ ਬੇਬੇ। ਹੂੰ।
ਤੇ ਜਿਹੜਾ 10,000 ਗਿਆ ਸੀ ਤੇ ਰਹਿੰਦਾ ਖੁੰਦਾ ਜਿਹੜੇ ਥਾਣੇ ਵਾਲੇ 5000 ਰੁਪਏ ਲੈ ਕੇ ਗਏ ਉਹ, ਤੇ ਜਿਹੜੀ ਖੱਜਲ ਖਵਾਰੀ ਹੋਈ ਥਾਣੇ ਚੋਂ ਵਾਧੂ ਦੀ ਆਪਣੀ।
ਹਾਂਜੀ। ਹੋਰ ਬੇਬੇ, ਮੈਂ ਤਾਂ ਆਪ ਕੰਨਾਂ ਨੂੰ ਹੱਥ ਲਾ ਲਏ ਬਸ। ਹੁਣ ਨਹੀਂ ਕਿਸੇ ਨੂੰ ਪੈਸੇ ਦਿੰਦੀ ਉਧਾਰ।
ਹਾਂ, ਉਧਾਰ ਨਹੀਂ ਕਿਸੇ ਨੂੰ ਦੇਣਾ ਚਾਹੀਦਾ।
ਨਾ ਨਾ ਨਾ, ਜਮਾਂ ਹੀ।